ਜਲੰਧਰ 'ਚ ਆਏ ਦਿਨ ਵੱਖ-ਵੱਖ ਟਰੈਵਲ ਏਜੰਟਾਂ ਤੇ ਲੱਗ ਰਹੇ ਨੇ ਠੱਗੀ ਦੇ ਆਰੋਪ। ਬਾਹਰ ਭੇਜਣ ਨੂੰ ਲੈ ਕੇ ਹੋ ਰਹੀਆਂ ਨੇ ਠੱਗੀਆਂ। ਦੇਖੋ ਤੁਸੀਂ ਵੀ ਵੀਡੀਓ ਤੇ ਦਿਓ ਆਪਣੀ ਰਾਏ ਕਮੈਂਟ ਥਰੂ।
ਸੀ। ਲੇਕਿਨ ਮਨੀਸ਼ ਦਾ ਕਹਿਣਾ ਇਹ ਹੈ ਕਿ ਨਾ ਤਾਂ ਇਹਨਾਂ ਦੇ ਫਾਈਲ ਚਾਰਜੇਸ ਵਾਪਸ ਹੋਣੇ ਆ, ਨਾ ਇਹਨਾਂ ਦੇ ਜਿਹੜੇ ਦੂਜੇ ਆ ਉਹ ਵਾਪਸ ਹੋਣੇ ਆ। ਡਾਕੂਮੈਂਟ ਵੀ ਅਸੀਂ ਦਵਾਂਗੇ ਅੱਗੇ ਗੱਲ ਕਰਕੇ। ਡਾਕੂਮੈਂਟ ਜੇ ਤੁਸੀਂ ਸਰਟੀਫਿਕੇਟ ਉਹਨਾਂ ਦੇ ਵਾਪਸ ਕਰੋ ਯਾਰ। ਸਿਰਫ ਇੱਕ ਇਹਨਾਂ ਲੋਕਾਂ ਨੇ ਬੜੀ ਵੱਡੀ ਸ਼ਹਿਰ ਦੇ ਵਿੱਚ ਏਜੰਟਾਂ ਦੇ ਥਰੂ ਇੱਕ ਠੱਗੀ ਹੋ ਰਹੀ ਹੈ ਜਿਹੜੀ।
ਮੁਲਾਜ਼ਮਾਂ ਦਾ ਇਹ ਹਾਲ ਆ ਤੇ ਆਮ ਵਿਅਕਤੀ ਨਾਲ ਕਿੱਦਾਂ ਕਰਦੇ?
ਯਾਰ, ਆਪਾਂ ਇੱਕ ਸਭ ਤੋਂ ਵੱਡੀ ਚੀਜ਼ ਦੇਖੀਏ, 100 ਬੰਦਾ ਜੇ ਇਹਨਾਂ ਕੋਲ ਰੋਜ਼ ਦਾ ਆਂਦਾ ਵਾ, ਰੋਜ਼ ਦਾ ਚਲੋ 10 ਦਿਨ ਬਾਅਦ ਵੀ 100 ਬੰਦਾ ਆਂਦਾ ਤਾਂ 10 ਕੁ ਬੰਦਿਆਂ ਦਾ ਹੀ ਵੀਜ਼ਾ ਲੱਗਦਾ, 80 ਬੰਦਿਆਂ ਦੇ ਫਾਈਲ ਚਾਰਜੇਸ, ਇੰਟਰਵਿਊ ਚਾਰਜੇਸ 20-20 ਹਜ਼ਾਰ ਰੁਪਈਆ ਉੱਠਦਾ ਵਾ। ਇਹ ਬੜਾ ਵੱਡਾ ਇੱਕ ਜਿਹੜਾ ਲੋਕਾਂ ਨੂੰ ਲੁੱਟਣ ਦਾ ਇੱਕ ਜਰੀਆ ਚੱਲ ਰਿਹਾ ਵਾ। ਔਰ ਅਸੀਂ ਕੱਲ ਦਾ ਚੌਂਕੀ ਇੰਚਾਰਜ ਨਾਲ ਗੱਲ ਹੋਈ ਹੈ, ਜੇਕਰ ਕੱਲ ਅੱਜ ਤੱਕ ਫੀਸ ਨਾ ਵਾਪਸ ਹੋਈ ਤਾਂ ਕੱਲ ਇਹਦੇ ਨਾਲ ਇੱਥੇ ਬੈਠਾਂਗੇ, ਜਲੂਸ ਕੱਢਾਂਗੇ ਫਿਰ।
ਜਲੰਧਰ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਬਾਕੀ ਲੋਕਾਂ ਤੇ ਕੀ ਪ੍ਰਭਾਵ ਪਾਏਗੀ?
ਜਲੰਧਰ ਸ਼ਹਿਰ ਦੇ ਵਿੱਚ ਇਹ ਜੇ ਠੱਗੀ ਦੀ ਗੱਲ ਤਾਂ ਲਗਾਤਾਰ ਇੱਥੇ ਸ਼ਹਿਰ ਦੇ ਵਿੱਚ ਕਦੀ ਕਰੋੜਾਂ ਦੀ ਠੱਗੀ ਹੋ ਰਹੀ, ਕਦੀ ਕਿਤੇ ਹੋ ਰਹੀ ਹੈ।
ਤਰੁਣ ਭਾਜੀ, Om Visa ਤੇ ਆ ਜਾਓ।
ਲੇਕਿਨ ਜਿਹੜੇ ਦੂਰੋਂ ਆਉਂਦੇ ਆ ਜਾਂ ਜਿਹੜੇ ਇਦਾਂ ਮਿਸਬਿਹੇਵ ਕਰਦੇ ਆ, ਬੌਂਸਰ ਰੱਖੇ ਪਏ, ਦੱਸੋ ਇਹਨਾਂ ਦੇ ਵਿੱਚ ਬੌਂਸਰਾਂ ਦਾ ਕੀ ਕੰਮ? ਲੋਕਾਂ ਨੂੰ ਡਰਾਉਣ ਲਈ ਬੌਂਸਰ ਰੱਖੇ ਪਏ ਬਾਹਰ ਗੇਟ ਤੇ ਜਾਂ ਲੋਕਾਂ ਨੂੰ ਧਮਕਾਉਣ ਲਈ ਰੱਖੇ ਪਏ ਆ?
ਜੀ।
ਤੇ ਅੱਜ ਵਿਚਾਰੇ ਆਏ ਆ, ਅਸੀਂ ਚੌਂਕੀ ਇੰਚਾਰਜ ਨਾਲ ਫੋਨ ਤੇ ਕੰਟੈਕਟ ਕੀਤਾ ਸੀ, ਉਹਨਾਂ ਨੇ ਸਾਨੂੰ ਕਿਹਾ ਜੀ ਅਸੀਂ ਦਵਾਵਾਂਗੇ ਇੱਕ ਅੱਧੇ ਦਿਨ 'ਚ।
ਕਿਹੜੀ ਚੌਂਕੀ ਇੰਚਾਰਜ ਨਾਲ?
ਬੱਸ ਅੱਡੇ ਦਾ ਚੌਂਕੀ।
ਤੇ ਉਹਨਾਂ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਜੀ ਅਸੀਂ ਦਵਾ ਦਿੰਨੇ ਆ, ਅੱਜ ਦਾ ਟਾਈਮ ਦਵੋ। ਜੇ ਤੇ ਅੱਜ ਦਵਾ ਦਿੰਦੇ ਠੀਕ ਆ, ਨਹੀਂ ਤਾਂ ਕੱਲ ਇਹਨਾਂ ਸਤਨਾਮ ਜੀ ਨਾਲ ਇੱਥੇ
ਬੰਟੀ ਜੀ, ਜਿਹੜੇ ਇਹਨਾਂ ਨੇ ਪੈਸੇ ਦਿੱਤੇ, ਇਹਨਾਂ ਤੋਂ ਕੋਈ ਰਸੀਦਾਂ ਵਗੈਰਾ ਵੀ ਆ ਉਸ ਚੀਜ਼ ਦੀਆਂ?
ਹੁਣੇ ਇਹਨਾਂ ਕੋਲ ਰਸੀਦਾਂ ਹੋਣੀਆਂ।
ਇਹ ਮੀਡੀਆ ਪਹੁੰਚਣ ਤੇ ਇੱਥੇ ਅਸਰ ਨਜ਼ਰ ਆ ਰਿਹਾ ਹੈ ਕਿ ਜਿਹੜੇ ਸਤਨਾਮ ਜੀ ਆ, ਉਹਨਾਂ ਨੂੰ ਫੋਨ ਅੰਦਰੋਂ ਆ ਚੁੱਕਿਆ ਕਿ ਆਪਣੇ ਡਾਕੂਮੈਂਟ ਜਿਹੜੇ ਅੰਦਰੋਂ ਲੈ ਕੇ ਤੁਸੀਂ ਜਾ ਸਕਦੇ ਹੋ। ਸਤਨਾਮ ਜੀ, ਕੀ ਫੋਨ ਆਇਆ ਤੇ ਕੀ ਪੂਰੀ ਗੱਲ ਹੋਈ ਆ?
ਅੱਜ ਉੱਪਰ ਬੁਲਾਇਆ, ਹਲੇ ਦੇਖਦੇ ਕੀ ਕਰਦੇ।
ਕੀ ਕਿਹਾ ਤੁਹਾਨੂੰ ਫੋਨ ਜਿਹੜਾ ਆਇਆ, ਕੀ ਕਿਹਾ ਗਿਆ?
ਦੋ ਜਣੇ ਉੱਪਰ ਆ ਜਾਓ ਜੀ।
ਤੇ ਕਿੱਥੇ ਵੀਜ਼ਾ ਲਗਵਾਉਣ ਲਈ ਗਿਆ ਸੀ ਤੁਹਾਨੂੰ?
ਸੋ
ਇੰਗਲੈਂਡ ਦਾ।
ਇੰਗਲੈਂਡ ਦਾ ਕਦੋਂ ਕਦੋਂ ਦੀ ਗੱਲ ਕੀਤੀ ਸੀ?
ਇਹ ਸਰ ਜਨਵਰੀ ਇਨਟੇਕ 'ਚ ਹੀ ਜਾਣਾ ਹੈਗਾ ਜੀ।
ਉਹਨਾਂ ਨੂੰ ਕਹੋ ਥਾਣੇ ਆ ਜਾਓ ਭਾਜੀ, ਥਾਣੇ ਗੱਲ ਕਰਦੇ ਆਪਾਂ ਥਾਣੇ।
ਸੋ ਬੰਟੀ ਜੀ, ਜਿਹੜਾ
ਉਹ 40,000 ਰੁਪਏ ਵੀ ਇਹਨਾਂ ਨੇ ਠੱਗ ਲਿਆ।
ਅੱਛਾ ਜੀ।
ਉਸ ਤੋਂ ਬਾਅਦ 17 ਲੱਖ ਦੀ ਸੈਟਿੰਗ ਹੋਈ ਸੀ, ਇਹਨਾਂ ਨੇ ਬਾਅਦ ਚ ਰਿਫਿਊਜ਼ ਕਰਤਾ, ਕਹਿੰਦਾ ਤੇਰਾ ਬੱਚਾ ਨਹੀਂ ਬਾਹਰ ਜਾ ਸਕਦਾ। ਉਹ ਇਹ ਵਿਚਾਰਾ ਪੈਸੇ ਲੈਣ ਆਇਆ, ਚਾਰ ਪੰਜ ਚੱਕਰ ਮਾਰ ਚੁੱਕਾ ਇੱਥੇ। ਮੁਲਾਜ਼ਮ ਹੈ ਕਪੂਰਥਲੇ ਦੇ। ਜੇ ਮੁਲਾਜ਼ਮਾਂ ਨੇ ਇਹ ਹਾਲ ਹੋਇਆ ਤੇ ਆਮ ਪਬਲਿਕ ਨਾਲ ਕੀ ਹਾਲ ਹੋਊਗਾ? ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੱਥ ਪਾਈ ਜਾਵੇ।
ਕੋਈ ਕੰਪਲੇਂਟ ਕਰਾਈ ਇਸ ਬਾਰੇ?
ਆ ਕੰਪਲੇਂਟ ਮਤਲਬ ਕਿ ਅਸੀਂ ਗਏ ਸੀ, ਥਾਣੇ ਗਏ ਸੀਗੇ। ਥਾਣੇ ਸਾਨੂੰ ਆਸ਼ਵਾਸਨ ਇਹ ਦਿੱਤਾ ਗਿਆ ਕਿ ਤੁਹਾਨੂੰ ਕੱਲ ਜਾਂ ਪਰਸੋਂ ਤੱਕ ਇਹਨੇ ਡਾਕੂਮੈਂਟ ਦੇ ਦੇਣਗੇ ਜੀ। ਅਗਰ ਇਹ ਨਹੀਂ ਕੱਲ ਨੂੰ ਦੇਣਗੇ ਤੇ ਅਸੀਂ ਇੱਥੇ ਰੋਸ ਪ੍ਰਦਰਸ਼ਨ ਜ਼ਰੂਰ ਕਰਾਂਗੇ।
ਸੋ ਜਿਸ ਤਰ੍ਹਾਂ
ਸੀ। ਲੇਕਿਨ ਮਨੀਸ਼ ਦਾ ਕਹਿਣਾ ਇਹ ਹੈ ਕਿ ਨਾ ਤਾਂ ਇਹਨਾਂ ਦੇ ਫਾਈਲ ਚਾਰਜੇਸ ਵਾਪਸ ਹੋਣੇ ਆ, ਨਾ ਇਹਨਾਂ ਦੇ ਜਿਹੜੇ ਦੂਜੇ ਆ ਉਹ ਵਾਪਸ ਹੋਣੇ ਆ। ਡਾਕੂਮੈਂਟ ਵੀ ਅਸੀਂ ਦਵਾਂਗੇ ਅੱਗੇ ਗੱਲ ਕਰਕੇ। ਡਾਕੂਮੈਂਟ ਜੇ ਤੁਸੀਂ ਸਰਟੀਫਿਕੇਟ ਉਹਨਾਂ ਦੇ ਵਾਪਸ ਕਰੋ ਯਾਰ। ਸਿਰਫ ਇੱਕ ਇਹਨਾਂ ਲੋਕਾਂ ਨੇ ਬੜੀ ਵੱਡੀ ਸ਼ਹਿਰ ਦੇ ਵਿੱਚ ਏਜੰਟਾਂ ਦੇ ਥਰੂ ਇੱਕ ਠੱਗੀ ਹੋ ਰਹੀ ਹੈ ਜਿਹੜੀ।
ਮੁਲਾਜ਼ਮਾਂ ਦਾ ਇਹ ਹਾਲ ਆ ਤੇ ਆਮ ਵਿਅਕਤੀ ਨਾਲ ਕਿੱਦਾਂ ਕਰਦੇ?
ਯਾਰ, ਆਪਾਂ ਇੱਕ ਸਭ ਤੋਂ ਵੱਡੀ ਚੀਜ਼ ਦੇਖੀਏ, 100 ਬੰਦਾ ਜੇ ਇਹਨਾਂ ਕੋਲ ਰੋਜ਼ ਦਾ ਆਂਦਾ ਵਾ, ਰੋਜ਼ ਦਾ ਚਲੋ 10 ਦਿਨ ਬਾਅਦ ਵੀ 100 ਬੰਦਾ ਆਂਦਾ ਤਾਂ 10 ਕੁ ਬੰਦਿਆਂ ਦਾ ਹੀ ਵੀਜ਼ਾ ਲੱਗਦਾ, 80 ਬੰਦਿਆਂ ਦੇ ਫਾਈਲ ਚਾਰਜੇਸ, ਇੰਟਰਵਿਊ ਚਾਰਜੇਸ 20-20 ਹਜ਼ਾਰ ਰੁਪਈਆ ਉੱਠਦਾ ਵਾ। ਇਹ ਬੜਾ ਵੱਡਾ ਇੱਕ ਜਿਹੜਾ ਲੋਕਾਂ ਨੂੰ ਲੁੱਟਣ ਦਾ ਇੱਕ ਜਰੀਆ ਚੱਲ ਰਿਹਾ ਵਾ।
ਔਰ ਅਸੀਂ ਕੱਲ ਦਾ ਚੌਂਕੀ ਇੰਚਾਰਜ ਨਾਲ ਗੱਲ ਹੋਈ ਹੈ, ਜੇਕਰ ਕੱਲ ਅੱਜ ਤੱਕ ਫੀਸ ਨਾ ਵਾਪਸ ਹੋਈ ਤਾਂ ਕੱਲ ਇਹਦੇ ਨਾਲ ਇੱਥੇ ਬੈਠਾਂਗੇ, ਜਲੂਸ ਕੱਢਾਂਗੇ ਸੀ।
ਠੀਕ।
ਲੇਕਿਨ ਮਨੀਸ਼ ਦਾ ਕਹਿਣਾ ਇਹ ਹੈ ਕਿ ਨਾ ਤਾਂ ਇਹਨਾਂ ਦੇ ਫਾਈਲ ਚਾਰजेस ਵਾਪਸ ਹੋਣੇ ਆ, ਨਾ ਇਹਨਾਂ ਦੇ ਜਿਹੜੇ ਦੂਜੇ ਆ ਉਹ ਵਾਪਸ ਹੋਣੇ ਆ। ਡਾਕੂਮੈਂਟ ਵੀ ਅਸੀਂ ਦਵਾਂਗੇ ਅੱਗੇ ਗੱਲ ਕਰਕੇ। ਡਾਕੂਮੈਂਟ ਜੇ ਤੁਸੀਂ ਸਰਟੀਫਿਕੇਟ ਉਹਨਾਂ ਦੇ ਵਾਪਸ ਕਰੋ ਯਾਰ। ਸਿਰਫ ਇੱਕ ਇਹਨਾਂ ਲੋਕਾਂ ਨੇ ਬੜੀ ਵੱਡੀ ਸ਼ਹਿਰ ਦੇ ਵਿੱਚ ਏਜੰਟਾਂ ਦੇ ਥਰੂ ਇੱਕ ਠੱਗੀ ਹੋ ਰਹੀ ਹੈ ਜਿਹੜੀ।
ਨਹੀਂ ਭਾਜੀ, ਬੰਟੀ ਜੀ, ਮੁਲਾਜ਼ਮਾਂ ਦਾ ਇਹ ਹਾਲ ਆ ਤੇ ਆਮ ਵਿਅਕਤੀ ਨਾਲ ਕਿੱਦਾਂ ਕਰਦੇ ਹੋਣਗੇ?
ਯਾਰ, ਆਪਾਂ ਇੱਕ ਸਭ ਤੋਂ ਵੱਡੀ ਚੀਜ਼ ਦੇਖੀਏ, 100 ਬੰਦਾ ਜੇ ਇਹਨਾਂ ਕੋਲ ਰੋਜ਼ ਦਾ ਆਂਦਾ ਵਾ, ਰੋਜ਼ ਦਾ ਚਲੋ 10 ਦਿਨ ਬਾਅਦ ਵੀ 100 ਬੰਦਾ ਆਂਦਾ ਤਾਂ 10 ਕੁ ਬੰਦਿਆਂ ਦਾ ਹੀ ਵੀਜ਼ਾ ਲੱਗਦਾ। 80 ਬੰਦਿਆਂ ਦੇ ਫਾਈਲ ਚਾਰजेस, ਇੰਟਰਵਿਊ ਚਾਰजेस 20-20 ਹਜ਼ਾਰ ਰੁਪਈਆ ਉੱਠਦਾ ਵਾ। ਇਹ ਬੜਾ ਵੱਡਾ ਇੱਕ ਜਿਹੜਾ ਲੋਕਾਂ ਨੂੰ ਲੁੱਟਣ ਦਾ ਇੱਕ ਜਰੀਆ ਚੱਲ ਰਿਹਾ ਵਾ। ਔਰ ਅਸੀਂ ਕੱਲ ਦਾ ਚੌਂਕੀ ਇੰਚਾਰਜ ਨਾਲ ਗੱਲ ਹੋਈ ਹੈ, ਜੇਕਰ ਕੱਲ ਅੱਜ ਤੱਕ ਫੀਸ ਨਾ ਵਾਪਸ ਹੋਈ ਤਾਂ ਕੱਲ ਇਹਦੇ ਨਾਲ ਇੱਥੇ ਬੈਠਾਂਗੇ, ਜਲੂਸ ਕੱਢਾਂਗੇ ਫਿਰ।
ਠੀਕ ਠੀਕ।
ਇਹ ਮੀਡੀਆ ਪਹੁੰਚਣ ਦੇ ਇੱਥੇ ਅਸਰ ਨਜ਼ਰ ਆ ਰਿਹਾ ਹੈ ਕਿ ਜਿਹੜੇ ਸਤਨਾਮ ਜੀ ਆ, ਉਹਨਾਂ ਨੂੰ ਫੋਨ ਅੰਦਰੋਂ ਆ ਚੁੱਕਿਆ ਕਿ ਆਪਣੇ ਡਾਕੂਮੈਂਟ ਜਿਹੜੇ ਅੰਦਰੋਂ ਲੈ ਕੇ ਤੁਸੀਂ ਜਾ ਸਕਦੇ ਹੋ। ਸਤਨਾਮ ਜੀ, ਕੀ ਫੋਨ ਆਇਆ ਤੇ ਕੀ ਪੂਰੀ ਗੱਲ ਹੋਈ ਆ?
ਅੱਜ ਉੱਪਰ ਬੁਲਾਇਆ, ਹਲੇ ਦੇਖਦੇ ਕੀ ਕਰਦੇ।
ਕੀ ਕਿਹਾ ਤੁਹਾਨੂੰ ਫੋਨ ਜਿਹੜਾ ਆਇਆ, ਕੀ ਕਿਹਾ ਗਿਆ?
ਕਹਿੰਦੇ ਦੋ ਜਣੇ ਉੱਪਰ ਆ ਜਾਓ ਜੀ।
ਤੇ ਕਿੱਥੇ ਵੀਜ਼ਾ ਲਗਵਾਉਣ ਲਈ ਗਿਆ ਸੀ ਤੁਹਾਨੂੰ?
ਸੋ
ਇੰਗਲੈਂਡ ਦਾ।
ਇੰਗਲੈਂਡ ਦਾ। ਕਦੋਂ ਕਦੋਂ ਦੀ ਗੱਲ ਕੀਤੀ ਸੀ?
ਇਹ ਸਰ ਜਨਵਰੀ ਇਨਟੇਕ 'ਚ ਜਾਣਾ ਹੈਗਾ ਜੀ।
ਉਹਨਾਂ ਨੂੰ ਕਹੋ ਥਾਣੇ ਆ ਜਾਓ ਭਾਜੀ, ਥਾਣੇ ਗੱਲ ਕਰਦੇ ਆਪਾਂ ਥਾਣੇ
ਸੋ ਬੰਟੀ ਜੀ ਜਿਹੜਾ
ਜਨਵਰੀ ਕਹਿੰਦੇ।
ਉਹ 40,000 ਰੁਪਏ ਵੀ ਇਹਨਾਂ ਨੇ ਠੱਗ ਲਿਆ।
ਅੱਛਾ ਜੀ।
ਉਸ ਤੋਂ ਬਾਅਦ 17 ਲੱਖ ਦੀ ਸੈਟਿੰਗ ਹੋਈ ਸੀ, ਇਹਨਾਂ ਨੇ ਬਾਅਦ ਚ ਰਿਫਿਊਜ਼ ਕਰਤਾ, ਕਹਿੰਦਾ ਤੇਰਾ ਬੱਚਾ ਨਹੀਂ ਬਾਹਰ ਜਾ ਸਕਦਾ। ਉਹ ਇਹ ਵਿਚਾਰਾ ਪੈਸੇ ਲੈਣ ਆਇਆ, ਚਾਰ ਪੰਜ ਚੱਕਰ ਮਾਰ ਚੁੱਕਾ ਇੱਥੇ। ਮੁਲਾਜ਼ਮ ਹੈ ਕਪੂਰਥਲੇ ਦੇ। ਜੇ ਮੁਲਾਜ਼ਮਾਂ ਨਾਲ ਇਹ ਹਾਲ ਹੋਇਆ ਤੇ ਆਮ ਪਬਲਿਕ ਨਾਲ ਕੀ ਹਾਲ ਹੋਊਗਾ?
ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੱਥ ਪਾਈ ਜਾਵੇ।
ਕੋਈ ਕੰਪਲੇਂਟ ਕਰਾਈ ਇਸ ਬਾਰੇ ਚ?
ਆ ਕੰਪਲੇਂਟ ਮਤਲਬ ਕਿ ਅਸੀਂ ਗਏ ਸੀ, ਥਾਣੇ ਗਏ ਸੀਗੇ। ਥਾਣੇ ਸਾਨੂੰ ਆਸ਼ਵਾਸਨ ਇਹ ਦਿੱਤਾ ਗਿਆ ਕਿ ਤੁਹਾਨੂੰ ਕੱਲ੍ਹ ਜਾਂ ਪਰਸੋਂ ਤੱਕ ਇਹਨੇ ਡਾਕੂਮੈਂਟ ਦੇ ਦੇਣਗੇ।
ਜੀ।
ਅਗਰ ਇਹ ਨਹੀਂ ਕੱਲ੍ਹ ਨੂੰ ਦੇਣਗੇ ਤੇ ਅਸੀਂ ਇੱਥੇ ਰੋਸ ਪ੍ਰਦਰਸ਼ਨ ਜ਼ਰੂਰ ਕਰਾਂਗੇ।
ਜੀ।
ਸੀ। ਲੇਕਿਨ ਮਨੀਸ਼ ਦਾ ਕਹਿਣਾ ਇਹ ਹੈ ਕਿ ਨਾ ਤਾਂ ਇਹਨਾਂ ਦੇ ਫਾਈਲ ਚਾਰजेस ਵਾਪਸ ਹੋਣੇ ਆ, ਨਾ ਇਹਨਾਂ ਦੇ ਜਿਹੜੇ ਦੂਜੇ ਆ ਉਹ ਵਾਪਸ ਹੋਣੇ ਆ। ਡਾਕੂਮੈਂਟ ਵੀ ਅਸੀਂ ਦਵਾਂਗੇ ਅੱਗੇ ਗੱਲ ਕਰਕੇ। ਡਾਕੂਮੈਂਟ ਜੇ ਤੁਸੀਂ ਸਰਟੀਫਿਕੇਟ ਉਹਨਾਂ ਦੇ ਵਾਪਸ ਕਰੋ ਯਾਰ। ਸਿਰਫ ਇੱਕ ਇਹਨਾਂ ਲੋਕਾਂ ਨੇ ਬੜੀ ਵੱਡੀ ਸ਼ਹਿਰ ਦੇ ਵਿੱਚ ਏਜੰਟਾਂ ਦੇ ਥਰੂ ਇੱਕ ਠੱਗੀ ਹੋ ਰਹੀ ਹੈ ਜਿਹੜੀ।
ਨਹੀਂ ਭਾਜੀ, ਬੰਟੀ ਜੀ, ਮੁਲਾਜ਼ਮਾਂ ਦਾ ਇਹ ਹਾਲ ਆ ਤੇ ਆਮ ਵਿਅਕਤੀ ਨਾਲ ਕਿੱਦਾਂ ਕਰਦੇ ਹੋਣਗੇ?
ਯਾਰ, ਆਪਾਂ ਇੱਕ ਸਭ ਤੋਂ ਵੱਡੀ ਚੀਜ਼ ਦੇਖੀਏ, 100 ਬੰਦਾ ਜੇ ਇਹਨਾਂ ਕੋਲ ਰੋਜ਼ ਦਾ ਆਂਦਾ ਵਾ, ਰੋਜ਼ ਦਾ ਚਲੋ 10 ਦਿਨ ਬਾਅਦ ਵੀ 100 ਬੰਦਾ ਆਂਦਾ ਤਾਂ 10 ਕੁ ਬੰਦਿਆਂ ਦਾ ਹੀ ਵੀਜ਼ਾ ਲੱਗਦਾ। 80 ਬੰਦਿਆਂ ਦੇ ਫਾਈਲ ਚਾਰजेस, ਇੰਟਰਵਿਊ ਚਾਰजेस 20-20 ਹਜ਼ਾਰ ਰੁਪਈਆ ਉੱਠਦਾ ਵਾ। ਇਹ ਬੜਾ ਵੱਡਾ ਇੱਕ ਜਿਹੜਾ ਲੋਕਾਂ ਨੂੰ ਲੁੱਟਣ ਦਾ ਇੱਕ ਜਰੀਆ ਚੱਲ ਰਿਹਾ ਵਾ। ਔਰ ਅਸੀਂ ਕੱਲ ਦਾ ਚੌਂਕੀ ਇੰਚਾਰਜ ਨਾਲ ਗੱਲ ਹੋਈ ਹੈ, ਜੇਕਰ ਕੱਲ ਅੱਜ ਤੱਕ ਫੀਸ ਨਾ ਵਾਪਸ ਹੋਈ ਤਾਂ ਕੱਲ ਇਹਦੇ ਨਾਲ ਇੱਥੇ ਬੈਠਾਂਗੇ, ਜਲੂਸ ਕੱਢਾਂਗੇ।
ਠੀਕ।
ਲਗਾਈ ਸੀ ਬਾਹਰ ਦੀ ਤੇ ਉਹ ਮਤਲਬ।
ਤੁਹਾਡਾ ਕੀ ਨਾਮ ਆ ਜੀ?
ਸਤਨਾਮ ਸਿੰਘ ਜੀ।
ਕੀ ਕਰਦੇ ਹੋ ਤੁਸੀਂ?
ਮੈਂ ਪੰਜਾਬ ਪੁਲਿਸ ਜੌਬ ਕਰਦਾ।
ਜੀ।
ਤੇ ਕੀ ਮਸਲਾ ਕੀ ਆ ਸਾਰਾ ਜੀ?
ਮਸਲਾ ਆਪਣੇ ਡਾਕੂਮੈਂਟ ਹੈ ਜੀ ਇੱਥੇ ਬੱਚੇ ਦੇ ਜਿੱਦਾਂ
ਕਿਹੜੀ ਏਜੰਸੀ ਹੈ?
Om ਵੀਜ਼ੇ ਵਾਲਾ ਜੀ।
ਹਾਂਜੀ ਹਾਂਜੀ।
ਤੇ ਉਹ ਮਤਲਬ ਜਿੱਦਾਂ ਚਾਰ ਪੰਜ ਗੇੜੇ ਮੈਂ ਮਾਰ ਗਿਆ, ਉਹ ਡਾਕੂਮੈਂਟ ਨਹੀਂ ਦੇਣ ਦਾ, ਕਹਿੰਦੇ ਕੱਲ ਨੂੰ ਆ ਜਾਓ ਉਹਨਾਂ।
ਕਿੰਨਾ ਚਿਰ ਪਹਿਲਾਂ ਤੁਸੀਂ ਵੀਜ਼ਾ ਅਪਲਾਈ ਇਹਨਾਂ ਤੋਂ ਕੀਤਾ ਸੀ? ਕੀ ਕੀ ਗੱਲਾਂ ਹੋਈਆਂ ਸੀ ਤੁਹਾਡੀਆਂ ਇਹਨਾਂ ਨਾਲ, ਜਰਾ ਵਿਸਤਾਰ ਨਾਲ ਦੱਸੋਗੇ?
ਹਾਂਜੀ, ਇਹ 3-4 ਮਹੀਨੇ ਤੋਂ ਪਹਿਲਾਂ ਤੋਂ ਮਤਲਬ ਫਾਈਲ ਲਗਾਈ ਗਈ ਹੈ ਤੇ ਉਹ ਮਤਲਬ ਉਹਦੇ ਵਿੱਚ ਇੰਟਰਵਿਊ ਕਹਿੰਦੇ ਕਲੀਅਰ ਨਹੀਂ ਹੋਈ ਬੱਚੇ ਤੁਹਾਡੇ ਦੀ। ਇਹ ਕਿਹਾ ਨਹੀਂ ਕਲੀਅਰ ਹੋਈ, ਤੁਹਾਡੇ ਡਾਕੂਮੈਂਟ ਵਾਪਸ ਕੀਤੇ ਆ।
ਸਰਦਾਰ ਜੀ, ਮਾਫੀ ਚਾਹਨਾ, 3 ਜਾਂ 4 ਮਹੀਨੇ ਜਾਂ ਕਿਹੜੇ ਮਹੀਨੇ ਤੁਹਾਡੇ ਵੱਲੋਂ ਜਿਹੜੀ?
11ਵੇਂ ਕੁ ਮਹੀਨੇ 'ਚ ਮੈਂ ਹਾਲ ਕੀਤਾ ਹੈਗਾ ਸ਼ੁਰੂ ਪ੍ਰੋਸੈਸ।
ਤੇ ਕਦੋਂ ਤੱਕ ਕਿਹਾ ਸੀ ਤੁਹਾਡਾ ਕੰਮ ਜਿਹੜਾ ਇਹ ਬਣ ਜਾਏਗਾ?
ਇਨਟੇਕ 'ਚ ਜਾਣਾ ਹੈ।
ਤੇ ਹਜੇ ਤੱਕ ਤੁਹਾਡਾ ਨਹੀਂ ਬਣਿਆ ਕੰਮ?
ਨਹੀਂ, ਉਹ ਫਿਰ ਕਹਿੰਦੇ ਇੰਟਰਵਿਊ ਕਲੀਅਰ ਨਹੀਂ ਹੋਈ ਬੱਚੇ ਦੀ ਤੇ।
ਇੰਟਰਵਿਊ ਕਿੱਥੇ ਲਿੱਤੀ ਗਈ ਸੀ?
ਇੱਥੇ ਲਈ ਇਹਨਾਂ ਦਫ਼ਤਰ ਉੱਪਰ ਹੀ।
ਤੇ ਇਹ ਇਸ ਤੋਂ ਜਾਣੂ ਇੰਟਰਵਿਊ ਜਿਹੜੀ ਆਨਲਾਈਨ ਹੋਈ ਸੀ ਕਿ ਆਫਲਾਈਨ ਹੋਈ ਸੀ?
ਪਤਾ ਨਹੀਂ, ਹੁਣ ਬੱਚੇ ਨੂੰ ਪਤਾ, ਉਹਨੇ ਬੱਚੇ ਨੂੰ।
ਤੇ ਕਿੰਨੇ ਪੈਸੇ ਤੁਹਾਡੇ ਵੱਲੋਂ ਦਿੱਤੇ ਗਏ ਸੀਗੇ?
ਸਾਡੇ ਕੋਲ ਤੇ ਨਾ ਹੋਈ 20,000 ਰੁਪਈਆ ਮਤਲਬ ਫਾਈਲ ਦਾ ਲਿਆ ਖਰਚਾ ਤੇ 20,000 ਇੰਟਰਵਿਊ ਦਾ ਜੀ।
ਮਤਲਬ ਤੁਹਾਡਾ ਆਰੋਪ ਹੈ ਕਿ ਫਾਈਲ ਜਿਹੜੀ ਤੁਹਾਡੇ ਡਾਕੂਮੈਂਟ ਨਹੀਂ ਦੇ ਰਹੇ, ਇਹ ਕਹਿ ਰਹੇ ਹੋ?
ਹਾਂ, ਡਾਕੂਮੈਂਟ ਅਸੀਂ ਡਾਕੂਮੈਂਟ ਤਿੰਨ ਚਾਰ ਵਾਰੀ ਮੈਂ ਪੰਜ ਗੇੜੇ ਮਾਰ ਗਿਆ ਚਾਰ।
ਤੇ ਤੁਸੀਂ ਇਹਨਾਂ ਨੂੰ ਕਿਹਾ ਨਹੀਂ ਵੀ ਕਿੰਨੇ ਪੈਸਿਆਂ 'ਚ ਤੁਹਾਡੀ ਕੁੱਲ ਟੋਟਲ ਗੱਲ ਹੋਈ ਸੀ ਇਹਨਾਂ ਦੇ ਨਾਲ?
ਗੱਲ ਤੇ ਹਲੇ ਜਿੱਦਾਂ ਫੀਸ ਅੱਧੀ ਕੁ ਚੱਲ ਗਈ ਸੀਗੀ, ਉਹ ਰਿਫੰਡ ਹੋ ਗਈ ਆ ਕੱਲ। ਯੂਨੀਵਰਸਿਟੀ 'ਚ ਇਹਨਾਂ ਤਾਰ ਦਿੱਤੀ ਸੀ ਅੱਧੀ, ਕਹਿੰਦੇ ਕਿ ਮਤਲਬ ਜਿੱਦਾਂ ਉਹ ਇੰਟਰਵਿਊ ਕਲੀਅਰ ਹੋਊ ਬਾਅਦ 'ਚ ਜਾਣੀ ਆ। ਤੇ ਬਾਕੀ ਪੈਸੇ ਜਿੱਦਾਂ ਮਤਲਬ ਜੋ ਵੀ ਆ, ਕਹਿੰਦੇ 16-17 ਕੁ ਲੱਖ ਦਾ ਖਰਚਾ ਹੁਣ ਦੱਸਿਆ ਸਾਰਾ।
ਸੋ ਤੁਹਾਨੂੰ ਦੱਸ
ਉਹ 40,000 ਰੁਪਏ ਵੀ ਇਹਨਾਂ ਨੇ ਠੱਗ ਲਿਆ।
ਅੱਛਾ ਜੀ।
ਉਸ ਤੋਂ ਬਾਅਦ 17 ਲੱਖ ਦੀ ਸੈਟਿੰਗ ਹੋਈ ਸੀ, ਇਹਨਾਂ ਨੇ ਬਾਅਦ ਚ ਰਿਫਿਊਜ਼ ਕਰਤਾ, ਕਹਿੰਦਾ ਤੇਰਾ ਬੱਚਾ ਨਹੀਂ ਬਾਹਰ ਜਾ ਸਕਦਾ। ਉਹ ਇਹ ਵਿਚਾਰਾ ਪੈਸੇ ਲੈਣ ਆਇਆ, ਚਾਰ ਪੰਜ ਚੱਕਰ ਮਾਰ ਚੁੱਕਾ ਇੱਥੇ। ਮੁਲਾਜ਼ਮ ਹੈ ਕਪੂਰਥਲੇ ਦੇ। ਜੇ ਮੁਲਾਜ਼ਮਾਂ ਨੇ ਇਹ ਹਾਲ ਹੋਇਆ ਤੇ ਆਮ ਪਬਲਿਕ ਨਾਲ ਕੀ ਹਾਲ ਹੋਊਗਾ? ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੱਥ ਪਾਈ ਜਾਵੇ।
ਕੋਈ ਕੰਪਲੇਂਟ ਕਰਾਈ ਇਸ ਬਾਰੇ?
ਆ ਕੰਪਲੇਂਟ ਮਤਲਬ ਕਿ ਅਸੀਂ ਗਏ ਸੀ, ਥਾਣੇ ਗਏ ਸੀਗੇ। ਥਾਣੇ ਸਾਨੂੰ ਆਸ਼ਵਾਸਨ ਇਹ ਦਿੱਤਾ ਗਿਆ ਕਿ ਤੁਹਾਨੂੰ ਕੱਲ ਜਾਂ ਪਰਸੋਂ ਤੱਕ ਇਹਨੇ ਡਾਕੂਮੈਂਟ ਦੇ ਦੇਣਗੇ। ਅਗਰ ਇਹ ਨਹੀਂ ਕੱਲ ਨੂੰ ਦੇਣਗੇ ਤੇ ਅਸੀਂ ਇੱਥੇ ਰੋਸ ਪ੍ਰਦਰਸ਼ਨ ਜ਼ਰੂਰ ਕਰਾਂਗੇ।
ਜਲੰਧਰ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਬਾਕੀ ਲੋਕਾਂ ਤੇ ਕੀ ਪ੍ਰਭਾਵ ਪਾਏਗਾ?
ਜਲੰਧਰ ਸ਼ਹਿਰ ਦੇ ਵਿੱਚ ਜੇ ਠੱਗੀ ਦੀ ਗੱਲ ਤਾਂ ਲਗਾਤਾਰ ਇੱਥੇ ਸ਼ਹਿਰ ਦੇ ਵਿੱਚ ਕਦੀ ਕਰੋੜਾਂ ਦੀ ਠੱਗੀ ਹੋ ਰਹੀ, ਕਦੀ ਕਿਤੇ ਹੋ ਰਹੀ ਹੈ।
ਤਰੁਣ ਭਾਜੀ, Om Visa ਤੇ ਆ ਜਾਓ।
ਲੇਕਿਨ ਜਿਹੜੇ ਦੂਰੋਂ ਆਉਂਦੇ ਆ ਜਾਂ ਜਿਹੜੇ ਇਦਾਂ ਮਿਸਬਿਹੇਵ ਕਰਦੇ ਆ, ਬੌਂਸਰ ਰੱਖੇ ਪਏ, ਦੱਸੋ ਇਹਨਾਂ ਦੇ ਵਿੱਚ ਬੌਂਸਰਾਂ ਦਾ ਕੀ ਕੰਮ? ਲੋਕਾਂ ਨੂੰ ਡਰਾਉਣ ਲਈ ਬੌਂਸਰ ਰੱਖੇ ਪਏ ਬਾਹਰ ਗੇਟ ਤੇ ਜਾਂ ਲੋਕਾਂ ਨੂੰ ਧਮਕਾਉਣ ਲਈ ਰੱਖੇ ਪਏ ਆ?
ਜੀ।
ਤੇ ਅੱਜ ਵਿਚਾਰੇ ਆਏ ਆ, ਅਸੀਂ ਚੌਂਕੀ ਇੰਚਾਰਜ ਨਾਲ ਫੋਨ ਤੇ ਕੰਟੈਕਟ ਕੀਤਾ ਸੀ, ਉਹਨਾਂ ਨੇ ਸਾਨੂੰ ਕਿਹਾ ਜੀ ਅਸੀਂ ਦਵਾਵਾਂਗੇ ਇੱਕ ਅੱਧੇ ਦਿਨ।
ਕਿਹੜੀ ਚੌਂਕੀ ਇੰਚਾਰਜ ਨਾਲ?
ਬੱਸ ਅੱਡੇ ਦਾ ਚੌਂਕੀ।
ਤੇ ਉਹਨਾਂ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਜੀ ਅਸੀਂ ਦਵਾ ਦਿੰਨੇ ਆ, ਅੱਜ ਦਾ ਟਾਈਮ ਦਵੋ। ਜੇ ਤੇ ਅੱਜ ਦਵਾ ਦਿੰਦੇ ਠੀਕ ਆ, ਨਹੀਂ ਤਾਂ ਕੱਲ ਇਹਨਾਂ ਸਤਨਾਮ ਜੀ ਨਾਲ ਇੱਥੇ।
ਪੰਡਿਤ ਜੀ, ਜਿਹੜੇ ਇਹਨਾਂ ਨੇ ਪੈਸੇ ਦਿੱਤੇ, ਇਹਨਾਂ ਤੋਂ ਕੋਈ ਰਸੀਦਾਂ ਵਗੈਰਾ ਵੀ ਆ ਉਸ ਚੀਜ਼ ਦੀਆਂ?
ਹੁਣੇ ਇਹਨਾਂ ਕੋਲ ਰਸੀਦਾਂ ਹੋਣੀਆਂ, ਤੁਹਾਨੂੰ ਦੱਸ ਦੇਣਗੇ ਸਾਰਾ ਕੁਛ।
ਗਈ ਸੀ ਬਾਹਰ ਦੀ ਤੇ ਉਹ ਮਤਲਬ।
ਤੁਹਾਡਾ ਕੀ ਨਾਮ ਆ ਜੀ?
ਸਤਨਾਮ ਸਿੰਘ।
ਕੀ ਕਰਦੇ ਹੋ ਤੁਸੀਂ?
ਮੈਂ ਪੰਜਾਬ ਪੁਲਿਸ 'ਚ ਜੌਬ ਕਰਦਾ।
ਜੀ।
ਤੇ ਕੀ ਮਸਲਾ ਕੀ ਆ ਸਾਰਾ ਜੀ?
ਮਸਲਾ ਆਪਣੇ ਡਾਕੂਮੈਂਟ ਹੈ ਜੀ ਇੱਥੇ ਬੱਚੇ ਦੇ ਜਿੱਦਾਂ।
ਕਿਹੜੀ ਏਜੰਸੀ ਹੈ?
Om ਵੀਜ਼ੇ ਵਾਲਾ ਜੀ।
ਹਾਂਜੀ, ਹਾਂਜੀ।
ਤੇ ਉਹ ਮਤਲਬ ਜਿੱਦਾਂ ਚਾਰ ਪੰਜ ਗੇੜੇ ਮੈਂ ਮਾਰ ਗਿਆ, ਉਹ ਡਾਕੂਮੈਂਟ ਨਹੀਂ ਦੇਣ ਦਾ, ਕਹਿੰਦੇ ਕੱਲ ਨੂੰ ਆ ਜਾਓ ਉਹਨਾਂ।
ਕਿੰਨਾ ਚਿਰ ਪਹਿਲਾਂ ਤੁਸੀਂ ਵੀਜ਼ਾ ਅਪਲਾਈ ਇਹਨਾਂ ਤੋਂ ਕੀਤਾ ਸੀ? ਕੀ ਕੀ ਗੱਲਾਂ ਹੋਈਆਂ ਸੀ ਤੁਹਾਡੀਆਂ ਇਹਨਾਂ ਨਾਲ, ਜਰਾ ਵਿਸਤਾਰ ਨਾਲ ਦੱਸੋਗੇ?
ਹਾਂਜੀ, ਇਹ 3-4 ਮਹੀਨੇ ਤੋਂ ਪਹਿਲਾਂ ਤੋਂ ਮਤਲਬ ਫਾਈਲ ਲਗਾਈ ਗਈ ਹੈ।